ਅੱਜ ਆਪਾਂ ਆਏ ਸੀ ਜੀ ਪਿੰਡ ਫਤਿਹਗੜ੍ਹ ਛੰਨਾ, ਜਿੱਥੇ ਆਪਾਂ ਨੂੰ ਦੋ ਪ੍ਰਾਚੀਨ ਦਰਵਾਜ਼ੇ ਜੋ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣੇ ਹਨ, ਉਹ ਦੇਖਣ ਨੂੰ ਮਿਲੇ। ਉਹਦੇ ਨਾਲ ਫਿਰ ਮਨ ਕਰਿਆ ਵੀ ਪਿੰਡ ਦੀ ਇੱਕ ਛੋਟੀ ਜਿਹੀ ਘੁੰਮੱਕੜੀ ਵੀ ਕਰ ਲਈ ਜਾਵੇ। ਅਤੇ ਹੁਣ ਆਪਾਂ ਪਿੰਡ ਘੁੰਮ ਰਹੇ ਹਾਂ ਜੀ, ਪਿੰਡ ਦੀ ਗਲੀਆਂ, ਸੜਕਾਂ ਦੇਖ ਲੈਂਦੇ ਹਾਂ, ਕੋਈ ਕਈ ਵਾਰੀ ਕੋਈ ਹੋਰ ਸੋਹਣੀ ਇਮਾਰਤ ਹੋਰ ਮਿਲ ਸਕਦੀ ਹੈ। ਅਤੇ ਸਾਹਮਣੇ ਆਪਾਂ ਨੂੰ ਗੁਰਦੁਆਰਾ ਸਾਹਿਬ, ਇੱਕ ਸੜਕ ਇੱਧਰ ਨੂੰ ਜਾ ਰਹੀ ਹੈ, ਪਤਾ ਨਹੀਂ ਇਹ ਕਿਹੜੇ ਪਾਸੇ ਜਾ ਰਹੀ ਹੈ, ਕੋਈ ਜ਼ਿਆਦਾ ਆਪਾਂ ਨੂੰ ਨੌਲੇਜ ਨਹੀਂ ਇਹਦੇ ਬਾਰੇ। ਅਤੇ ਆਪਾਂ ਗੁਰਦੁਆਰਾ ਸਾਹਿਬ ਦੇ ਕੋਲ ਦੀ ਹੋ ਕੇ ਆਪਾਂ ਆਪਣੇ ਸ਼ਹਿਰ ਵੱਲ ਨੂੰ ਜਾਵਾਂਗੇ ਘੁੰਮ ਕੇ, ਪਿੰਡ ਦੇ ਉੱਤੋਂ ਦੀ ਗੇੜਾ ਖਾ ਕੇ ਫਿਰ ਜਾਂਦੇ ਹਾਂ। ਅਤੇ ਹਰਿਆਲੀ ਵੀ ਬਹੁਤ ਸੋਹਣੀ ਹੈ ਜੀ, ਕਿਉਂਕਿ ਕੁਛ ਬਰਸਾਤਾਂ ਹੋ ਕੇ ਹਟੀਆਂ ਹਨ, ਉਹਦੇ ਕਰਕੇ ਪੇੜ ਪੌਦੇ ਦੁਬਾਰਾ ਹਰਿਆਲੀ ਹੋ ਗਏ ਹਨ, ਸਾਫ਼ ਹੋ ਗਏ ਹਨ, ਧੋਏ ਗਏ ਹਨ। ਅਤੇ ਪਿੰਡ ਦੀ ਇਹ ਬਾਹਰਲੀ ਬਾਹਰਲੀ ਸੜਕ ਹੈ ਜੀ, ਇਹ ਤੋਂ ਜਾ ਰਹੇ ਆਪਾਂ ਸ਼ਹਿਰ ਨੂੰ। ਅਤੇ ਇੱਥੇ ਇੱਕ ਬੈਠਣ ਵਾਸਤੇ ਵਧੀਆ ਜਗ੍ਹਾ ਵੀ ਬਣਾਈ ਹੋਈ ਆ, ਇੱਕ ਫਤਿਹਗੜ੍ਹ ਛੰਨਾ ਦਾ ਬੋਰਡ ਲੱਗਿਆ ਹੋਇਆ। ਆਪਾਂ ਚੱਲ ਰਹੇ ਹਾਂ ਜੀ ਆਪਣੇ ਸ਼ਹਿਰ।